ਇੱਥੇ ਪਾਣੀ ਹੈ, ਉਹ 3 ਕਿਲੋਮੀਟਰ ਤੋਂ ਆਉਂਦਾ ਪਾਈਪ ਰਾਹੀਂ।
ਹਾਂਜੀ ਹਾਂਜੀ। 24 ਜੁਲਾਈ 2025, ਦਿਨ ਵੀਰਵਾਰ। ਨਵੀਂ ਵੀਡੀਓ, ਨਵੇਂ ਬਲੌਗ 'ਚ ਭੈਣ ਭਰਾ, ਮਾਤਾ, ਬਜ਼ੁਰਗ, ਛੋਟੇ ਵੱਡੇ, ਦੇਸਾਂ ਤੇ ਵਿਦੇਸਾਂ ਵਾਲਿਆਂ ਨੂੰ ਗੁਰਦੁਆਰਾ ਦਾਤਾ ਬੰਦੀ ਛੋੜ ਛੇਵੇਂ ਪਾਤਸ਼ਾਹੀ ਹਰਗੋਬਿੰਦ ਸਿੰਘ ਮਹਾਰਾਜ ਜੀ ਦੀ ਪਾਵਨ ਪਵਿੱਤਰ ਧਰਤੀ ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਵਾਰਤਾਲਾਪ। ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਵੱਡੀ ਸਮੱਸਿਆ ਪਾਣੀ ਦੀ, ਉਹ ਕਿਸ ਤਰੀਕੇ ਨਾਲ ਲਿਆਂਦਾ ਜਾਂਦਾ, ਕੀ ਮੁਸ਼ੱਕਤ ਦੇ ਵਿੱਚ ਇੱਥੋਂ ਤੱਕ ਗੁਰਦੁਆਰਾ ਸਾਹਿਬ 'ਚ ਪਹੁੰਚਦਾ, ਕਿਉਂਕਿ ਗਵਾਲੀਅਰ ਕਿਲ੍ਹਾ ਜਿਹੜਾ ਉੱਥੇ ਪਾਣੀ ਦੀ ਕੋਈ ਵੀ ਸੁਵਿਧਾ ਨਹੀਂ। ਜਿਹੜਾ ਵੀ ਪਾਣੀ ਆਉਂਦਾ ਸ਼ਹਿਰ ਦੇ ਵਿੱਚੋਂ ਆਉਂਦਾ, ਤੇ ਇੱਥੇ ਕਹਿ ਸਕਦੇ ਹਾਂ ਆਪਾਂ ਧਰਤੀ ਦਾ ਪਾਣੀ ਵੀ ਹੈ ਨਹੀਂ। ਉਹ ਤੁਹਾਡੇ ਨਾਲ ਸਾਰੀ ਇਸ ਵੀਡੀਓ ਦੇ ਵਿੱਚ ਵਾਰਤਾਲਾਪ ਸਾਂਝੇ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਤੇ ਨਵੇਂ ਆਏ ਤਾਂ ਲਾਈਕ ਤੇ ਸ਼ੇਅਰ ਕਰ ਦਿਓ, ਤੇ ਜੇ ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਚੱਲਦੇ ਹਾਂ ਆਪਾਂ ਕਿੱਥੋਂ ਗੁਰਦੁਆਰਾ ਸਾਹਿਬ 'ਚ ਪਾਣੀ ਪਹੁੰਚਦਾ ਉਸ ਸਥਾਨ ਤੇ, ਤੇ ਫਿਰ ਤੁਹਾਨੂੰ ਪੜਾਵ ਦੀ ਪੜਾਵ ਤੁਹਾਡੇ ਨਾਲ ਸਾਰੀ ਵਾਰਤਾਲਾਪ ਹੈ ਜਿਹੜੀ ਸਾਂਝੀ ਕਰਾਂਗੇ। ਜਿਵੇਂ ਤੁਹਾਨੂੰ ਆਪਾਂ ਸਾਰਿਆਂ ਨੂੰ ਦੱਸਿਆ ਹੀ ਸੀ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਪਾਣੀ ਬੜੀ ਮੁਸ਼ੱਕਤ ਦੇ ਨਾਲ ਪਹੁੰਚਦਾ। ਆਪਾਂ ਇਸ ਟਾਈਮ ਖੜੇ ਹਾਂ ਗਵਾਲੀਅਰ ਸ਼ਹਿਰ ਦੇ ਵਿਚਾਲੇ, ਜਿੱਥੋਂ ਪਹਿਲਾ ਪੜਾਅ ਸ਼ੁਰੂ ਹੁੰਦਾ ਹੈ। ਗੁਰਦੁਆਰਾ ਸਾਹਿਬ ਦਾ ਖੂਹ ਬਣਾਇਆ ਹੋਇਆ ਹੈ ਤੇ ਸਾਰਿਆਂ ਨਾਲੋਂ ਪਹਿਲਾਂ ਦੇਖੋ ਸਾਰੇ ਪਾਸੇ ਜਾਲ ਲੱਗਿਆ ਹੋਇਆ ਖੂਹ ਦੇ ਆਲੇ ਦੁਆਲੇ, ਵੀ ਕੋਈ ਜਾਨਵਰ ਕੋਈ ਚੀਜ਼ ਅੰਦਰ ਖੂਹ ਦੇ ਨਾ ਡਿੱਗੇ। ਤੇ ਇੱਥੇ ਗੱਲ ਕਰੀਏ ਦੋ ਮੋਟਰਾਂ ਲੱਗੀਆਂ ਹੋਈਆਂ 25-25 ਹਾਰਸ ਪਾਵਰ ਦੀਆਂ, ਤੇ ਇੱਕ ਮੋਟਰ ਦੀ ਜ਼ਿਆਦਾ ਵਰਤੋਂ ਕੀਤੀ ਜਾਂਦੀ ਜਿਹੜੀ ਖੂਹ ਦੇ ਵਿੱਚ ਲੱਗੀ ਇਸ ਟਾਈਮ ਚੱਲੀ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਸਾਹਮਣੇ, ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ, ਇਹ ਮੋਟਰ ਚੱਲੀ ਜਾਂਦੀ ਹੈ। ਤੇ ਜਿਹੜੀ ਆਹ ਪਾਈਪ ਦੇਖੀ ਇਹਨੇ ਘੁੰਮ ਕੇ ਆਉਂਦੀ ਹੈ, ਇਹ ਮਗਰ ਹੱਥ ਹੈ, ਉਹਦੇ ਵਿੱਚ ਮੋਟਰ ਲੱਗੀ ਵੀ ਹੈ, ਤੇ ਉਹਦੀ ਵਰਤੋਂ ਕਹਿੰਦੇ ਆ ਵੀ ਬਹੁਤ ਘੱਟ ਕੀਤੀ ਜਾਂਦੀ। ਕਈ ਵਾਰੀ ਇਹ ਮੋਟਰ ਖਰਾਬ ਹੋ ਜੇ ਤੇ ਫਿਰ ਉਸ ਮੋਟਰ ਦੀ ਵਰਤੋਂ ਕੀਤੀ ਜਾਂਦੀ ਹੈ। ਤੇ ਇਹਨਾਂ ਸਟਾਰਟਰ ਵਗੈਰਾ ਉਹ ਜਿਹੜਾ ਮਗਰ ਕਮਰਾ ਦੇਖੀ ਇਹਨੂੰ ਤੁਸੀਂ, ਉਹ 'ਚ ਪਏ ਹੈ, ਤੇ ਇਹ ਦੋਨੇ 3 ਫੇਸ ਤੇ ਚੱਲਦੀਆਂ।
ਇਹ ਦੋਨੇ ਪਾਈਪਾਂ ਇੱਕ ਪਾਈਪ ਨਾਲ ਕਨੈਕਟ ਕੀਤੀਆਂ ਹੋਈਆਂ, ਜਿਹੜੀ 3 ਇੰਚੀ ਪਾਈਪ ਹੈ, ਜਿਹੜੀ ਸ਼ਹਿਰ ਦੇ ਅੰਡਰਗਰਾਉਂਡ ਹੋ ਕੇ ਜਾਂਦੀ ਹੈ। ਤੇ ਜਿਵੇਂ ਤੁਸੀਂ ਦੇਖੀ ਜਾਂਦੇ ਹੋ, ਉਹ ਮੋਟਰ ਚੱਲੀ ਜਾਂਦੀ, ਕਈ ਵਾਰੀ ਉਹ ਮੋਟਰ ਖਰਾਬ ਹੋ ਜਾਵੇ ਤੇ ਫਿਰ ਇਹਨੂੰ ਵਰਤੋਂ ਕੀਤੀ ਜਾਵੇ ਤੇ ਇਹਨਾਂ ਨੂੰ ਖੋਲ੍ਹਣਾ ਕਰਨਾ ਨਾ ਪਵੇ। ਇਹਦੇ ਕਰਕੇ ਇੱਥੇ ਵਾਲ ਲਾ ਕੇ ਕਨੈਕਟ ਕੀਤਾ ਵਾ ਪਰਮਾਨੈਂਟ ਹੀ, ਵੀ ਜਿਵੇਂ ਉਹ ਮੋਟਰ ਖਰਾਬ ਹੋ ਗਈ ਤੇ ਫਿਰ ਉਹਦੀ ਵਰਤੋਂ ਹੋਵੇ ਤੇ ਉਹ ਪਾਣੀ ਅੱਗੇ ਜਾਣ ਲੱਗ ਜੇ। ਤੇ ਹੁਣ ਆਪਾਂ ਦੂਜੇ ਪੜਾਅ ਤੇ ਚੱਲਦੇ ਆਂ ਤੇ ਉੱਥੋਂ ਦੇ ਆਪਾਂ ਖੂਹ ਦੇ ਵਿੱਚ ਜਿੱਥੇ ਪਾਣੀ ਇਕੱਠਾ ਕੀਤਾ ਜਾਂਦਾ, ਉੱਥੇ ਜਾ ਕੇ ਦਿਖਾਉਂਦੇ ਆਂ ਵੀ ਫਿਰ ਉੱਥੋਂ ਪਾਣੀ ਕਿਵੇਂ ਉੱਪਰ ਚੱਕ ਕੇ ਭੇਜਿਆ ਜਾਂਦਾ। ਤੇ ਇੱਥੋਂ ਦੀ ਪਾਈਪ ਕਹਿੰਦੇ ਸ਼ਹਿਰ ਦੇ ਵਿੱਚ ਦੀ ਇਹ ਪਾਈਪ ਅੰਡਰਗਰਾਉਂਡ ਹੁੰਦੀ ਆ। ਆਪਾਂ ਤੁਹਾਨੂੰ ਚੱਲਦੇ ਹਾਂ ਹੁਣ ਦਿਖਾਉਂਦੇ ਹਾਂ ਕਿੱਥੋਂ ਕਿੱਥੋਂ ਦੀ ਅੰਡਰਗਰਾਉਂਡ ਜਾਂਦੀ ਹੈ ਪਾਈਪ। ਜਿਹੜੀ ਪਾਈਪਲਾਈਨ ਦਿਖਾਈ ਸੀ, ਇੱਥੋਂ ਦੀ ਅੰਡਰਗਰਾਉਂਡ ਹੋ ਕੇ ਤੇ ਸਾਹਮਣੇ ਕਿਲ੍ਹੇ ਤੇ ਝਾਤੀ ਮਾਰੋਗੇ ਤੁਸੀਂ, ਜ਼ੂਮ ਕਰਕੇ ਦਿਖਾ ਦੇਣਾ, ਉੱਥੇ ਜਾ ਕੇ ਬਾਹਰ ਨਿਕਲ ਜਾਂਦੀ ਹੈ। ਤੇ ਇਹ ਪਾਈਪਲਾਈਨ 1968 ਦੇ ਵਿੱਚ ਜਦੋਂ ਗੁਰਦੁਆਰਾ ਸਾਹਿਬ ਦੀ ਸੇਵਾ ਸ਼ੁਰੂ ਹੋਈ ਸੀ, ਉਹ ਤੋਂ ਬਾਅਦ ਚ ਕਹਿੰਦੇ 2-3 ਸਾਲਾਂ ਬਾਅਦ ਹੀ ਇਹ ਪਾਈਪ ਅੰਡਰਗਰਾਉਂਡ ਪਾਤੀ ਸੀ। ਤੇ ਹੁਣ ਆਪਾਂ ਦੂਜੇ ਪੜਾਅ ਤੇ ਚੱਲਦੇ ਹਾਂ, ਜਿੱਥੇ ਕਿ ਪਾਣੀ ਖੂਹ ਦੇ ਵਿੱਚ ਇਕੱਠਾ ਕੀਤਾ ਜਾਂਦਾ ਹੈ ਤੇ ਫਿਰ ਉੱਥੋਂ ਗੁਰਦੁਆਰਾ ਸਾਹਿਬ ਦੀ ਟੈਂਕੀ ਤੇ ਪਹੁੰਚਾਇਆ ਜਾਂਦਾ। ਹੁਣ ਆਪਾਂ ਉੱਥੇ ਚੱਲ ਕੇ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਪਾਣੀ ਇਕੱਠਾ ਕਰਕੇ ਤੇ ਕਿਵੇਂ ਗੁਰਦੁਆਰਾ ਸਾਹਿਬ ਪਹੁੰਚਾਇਆ ਜਾਂਦਾ। ਇਹ ਆ ਗਿਆ ਉਰਵਾਈ ਗੇਟ ਸਾਹਮਣੇ, ਤੇ ਇੱਥੋਂ ਤੱਕ ਬਣਦਾ ਪਹਿਲਾ ਪੜਾਅ ਤੇ ਇਹ ਤੋਂ ਅੱਗੇ ਫਿਰ ਦੂਜਾ ਪੜਾਅ ਸ਼ੁਰੂ ਹੁੰਦਾ। ਤੇ ਆਪਾਂ ਤੁਹਾਨੂੰ ਕਿਲ੍ਹੇ ਦੇ ਉੱਪਰ ਜਾ ਕੇ ਦਿਖਾਉਂਦੇ ਹਾਂ ਕਿੱਥੋਂ ਦੀ ਪਾਈਪਲਾਈਨ ਆਉਂਦੀ ਹੈ ਤੇ ਕਿੰਨੀ ਕੁ ਉੱਚੀ ਚੜ੍ਹਦੀ ਹੈ। ਸਾਹਮਣੇ ਤੁਸੀਂ ਦੇਖ ਹੀ ਰਹੇ ਹੋ ਸ਼ਹਿਰ, ਤੇ ਇੰਨੀ ਉਚਾਈ ਤੇ ਫਿਰ ਪਾਣੀ ਚੜ੍ਹ ਕੇ ਤੇ ਇੱਧਰ ਦੀ ਪਾਈਪਲਾਈਨ ਆਉਂਦੀ ਹੈ। ਇਹ ਸਾਰੀ ਪਾਈਪਲਾਈਨ ਉਸ ਖੂਹ 'ਚ ਜਾਂਦੀ ਹੈ, ਜਿਹੜਾ ਖੂਹ ਬਣਿਆ ਵਾ ਦੂਜੇ ਪੜਾਅ ਤੇ, ਉੱਥੇ ਜਾ ਕੇ ਸਾਰਾ ਪਾਣੀ ਇਕੱਠਾ ਹੁੰਦਾ ਹੈ ਤੇ ਉੱਥੋਂ ਫਿਰ ਮੋਟਰ ਨਾਲ, ਫਿਰ ਦੁਬਾਰਾ ਮੋਟਰ ਨਾਲ ਚੱਕ ਕੇ ਪਾਣੀ ਤੇ ਅੱਗੇ ਭੇਜਿਆ ਜਾਂਦਾ ਹੈਗਾ। ਤੇ ਹੁਣ ਆਪਾਂ ਉਹ ਖੂਹ ਤੇ ਪਹੁੰਚਦੇ ਹਾਂ ਜਿੱਥੇ ਪੂਰਾ ਪਾਣੀ ਇਕੱਠਾ ਕਰਕੇ ਤੇ ਅੱਗੇ ਭੇਜਿਆ ਜਾਂਦਾ ਮੋਟਰ ਰਾਹੀਂ। ਹੁਣ ਆਪਾਂ ਪਹੁੰਚ ਗਏ ਦੂਜੇ ਪੜਾਅ ਤੇ, ਜਿੱਥੇ ਪੂਰਾ ਪਾਣੀ ਇਕੱਠਾ ਕੀਤਾ ਜਾਂਦਾ ਹੈ। ਤੇ ਆਹ ਰਹੀ ਪਾਈਪ, ਖੜਕਾ ਸੁਣ ਹੀ ਸਕਦੇ ਹੋ, ਖੂਹ ਦੇ ਵਿੱਚ ਪਾਣੀ ਡਿੱਗੀ ਜਾਂਦਾ। ਇੱਥੇ ਪੂਰਾ ਪਾਣੀ ਇਕੱਠਾ ਕੀਤਾ ਜਾਂਦਾ ਹੈਗਾ। ਤਾਂ ਆਪਾਂ ਇੱਧਰ ਚੱਲ ਕੇ ਦਿਖਾਉਂਦੇ ਹਾਂ। ਤੇ ਇਹਦੇ ਵਿੱਚ ਦੋ ਮੋਟਰਾਂ ਲੱਗੀਆਂ, ਇੱਕ 20 ਹਾਰਸ ਪਾਵਰ ਦੀ, ਇੱਕ 25 ਹਾਰਸ ਪਾਵਰ ਦੀ। ਇੱਥੋਂ ਫਿਰ ਦੋ ਮੋਟਰਾਂ ਅੱਗੇ ਪਾਣੀ ਚੱਕ ਕੇ ਉੱਪਰ ਪਹੁੰਚਾਉਂਦੀਆਂ ਤੇ ਇੱਥੇ ਤਾਲਾ ਲੱਗਿਆ ਵਾ। ਤੇ ਗੱਲ ਕਰੀਏ ਇੱਥੇ ਕਹਿੰਦੇ ਵੀ ਇਹ ਖੂਹ ਇਹ ਪਹਿਲਾਂ ਦੇ ਹੀ ਆ, ਪਹਿਲਾਂ ਹੀ ਵਰਤੇ ਜਾਂਦੇ ਸੀ। ਇੱਥੇ ਟੋਟਲ 7 ਖੂਹ ਹੈ। ਤੇ ਆਹ ਜਿਹੜਾ ਦੇਖ ਰਹੇ ਹੋ ਸਿੰਧੀ ਸਕੂਲ ਦਾ, ਜਿਹੜਾ ਸਿੰਧੀ ਸਕੂਲ ਆ ਉਹਨਾਂ ਦਾ ਖੂਹ ਹੈ। ਤੇ ਇਹ ਪੁਰਾਣਾ ਖੂਹ, ਇਹ ਵਰਤੋਂ ਨਹੀਂ ਹੁੰਦੀ ਗੀ, ਇਹ ਬੰਦ ਹੀ ਪਿਆ ਹੈਗਾ। ਇਹ ਵੀ ਦਿਖਾਉਂਦੇ ਆ ਤੁਹਾਨੂੰ। ਇਹ ਤਾਂ ਵੈਸੇ ਖੰਡਰ ਹੋਇਆ ਪਿਆ ਹੈਗਾ ਪੂਰਾ, ਪਿੱਛੇ ਹੀ ਹੋ ਜਾਈਏ, ਇਹੋ ਜਿਹੀ ਕੰਧ ਕੁੰਧ ਡਿੱਗ ਪੈਂਦੀ ਹੁੰਦੀ ਹੈ। ਤੇ ਹੁਣ ਇੱਥੋਂ ਪਾਣੀ ਚੱਕ ਕੇ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਕਿਲ੍ਹਾ ਕਿੰਨਾ ਕੁ ਉੱਚਾ ਹੈ। ਇੱਥੋਂ ਪਾਈਪਾਂ ਦਿਖਣਗੀਆਂ, ਤੁਹਾਨੂੰ ਦਿਖਾ ਦਿੰਦੇ ਆ, ਦਿਖੀਆਂ ਤਾਂ, ਕਿਉਂਕਿ ਹੁਣ ਤੁਹਾਨੂੰ ਪਤਾ ਹੀ ਸਾਉਣ ਦਾ ਮਹੀਨਾ ਹੈ। ਤੇ ਉਹ ਉੱਪਰ ਚੜ੍ਹਾਈ ਜਾਂਦੀਆਂ ਪਾਈਪਾਂ, ਉਹ ਟੀਸੀ ਤੇ ਦੇਖੀ ਜਾਂਦੇ ਤੁਸੀਂ, ਉੱਥੇ ਪਾਈਪਾਂ ਚੜ੍ਹਦੀਆਂ, ਇੱਥੋਂ ਪਾਣੀ ਫਿਰ ਮੋਟਰਾਂ ਅੱਗੇ ਚੱਕ ਕੇ ਪਾਣੀ ਉੱਪਰ ਲੈ ਕੇ ਜਾਂਦੀਆਂ। ਤੇ ਹੁਣ ਆਪਾਂ ਚੱਲਦੇ ਆਂ ਗੁਰਦੁਆਰਾ ਸਾਹਿਬ, ਜਿੱਥੇ ਟੈਂਕੀ 'ਚ ਪਾਣੀ ਇਕੱਠਾ ਕੀਤਾ ਜਾਂਦਾ ਤੇ ਉਹ ਫਿਰ ਕਿਵੇਂ ਵਰਤਿਆ ਜਾਂਦਾ, ਔਰ ਤੁਹਾਨੂੰ ਉੱਥੇ ਚੱਲ ਕੇ ਸਾਰਾ ਦਿਖਾਉਂਦੇ ਆਂ। ਇਹ ਆ ਗਿਆ ਤੀਜਾ ਪੜਾਵ, ਜਿੱਥੋਂ ਆਪਾਂ ਤੁਹਾਨੂੰ ਦਿਖਾਇਆ ਸੀ ਪਹਿਲੇ ਪੜਾਵ ਤੋਂ ਮੋਟਰਾਂ ਭੇਜਦੀਆਂ ਉਰਵਾਈ ਗੇਟ ਤੱਕ, ਉਰਵਾਈ ਗੇਟ ਤੋਂ ਮੋਟਰਾਂ ਚੱਕ ਕੇ ਫਿਰ ਇਸ ਟੈਂਕੀ ਤੇ ਭੇਜਦੀਆਂ। ਇੱਥੋਂ ਵੀ ਫਿਰ ਅੱਗੇ ਇੱਕ ਟੈਂਕੀ ਬਣੀ ਹੋਈ ਹੈ, ਜਿਹਦੇ ਤੋਂ ਸਰਾਂ ਦੇ ਵਿੱਚ ਤੇ ਲੰਗਰ ਹਾਲ 'ਚ ਜਿੱਥੇ ਜਿੱਥੇ ਵਰਤੋਂ ਹੁੰਦੀ ਹੈ ਪਾਣੀ ਦੀ, ਉੱਥੇ ਭੇਜਿਆ ਜਾਂਦਾ ਹੈਗਾ। ਤੇ ਇਹਦੀ ਟੈਂਕੀ ਦੀ ਕਪੈਸਿਟੀ ਹੈ 2 ਲੱਖ ਲੀਟਰ ਦੀ, ਤੇ ਵੈਸੇ ਇੱਥੇ ਸਟਾਕ ਕੀਤਾ ਜਾਂਦਾ 3 ਤੋਂ 4 ਲੱਖ ਲੀਟਰ ਪਾਣੀ। ਤੇ ਇਹ ਤੋਂ ਅੱਗੇ ਇੱਕ ਟੈਂਕੀ ਹੋਰ ਹੈ, ਉਸ 'ਚ ਭੇਜਿਆ ਜਾਂਦਾ। ਤੇ ਉਹ ਤੋਂ ਬਾਅਦ 'ਚੋਂ ਅੱਗੇ ਜਿਵੇਂ ਆਪਾਂ ਕਹਿ ਸਕਦੇ ਸਰਾਵਾਂ ਦੇ ਵਿੱਚ, ਲੰਗਰ ਹਾਲ 'ਚ ਤੇ ਜਿੱਥੇ ਜਿੱਥੇ ਪਾਣੀ ਦੀ ਵਰਤੋਂ ਹੁੰਦੀ ਆ, ਫਿਰ ਉਸ ਟੈਂਕੀ ਤੋਂ ਭੇਜਿਆ ਜਾਂਦਾ। ਤੇ ਉਸ ਟੈਂਕੀ ਦਾ ਇਹੋ ਜਿਹੀ ਟੈਕਨੋਲੋਜੀ ਆ ਵੀ ਜਿਵੇਂ ਵੀ ਜਿਹੜੀ ਵੀ ਥਾਂ 'ਤੇ ਸਰਾਵਾਂ ਦੇ ਵਿੱਚ ਟੈਂਕੀਆਂ 'ਚ ਜਾਂਦਾ ਤੇ ਉੱਥੇ ਓਵਰਫਲੋ ਹੋ ਕੇ ਪਾਣੀ ਜੇ ਇੱਕ ਬੂੰਦ ਵੀ ਡੁੱਲਦੀ ਹੈ ਤੇ ਉਹ ਕਿਹੜੀ ਜਗ੍ਹਾ ਸੇਵ ਕੀਤਾ ਜਾਂਦਾ, ਇੱਥੇ ਪਾਣੀ ਵੇਸਟ ਨਹੀਂ ਹੁੰਦਾ। ਤੇ ਉਹ ਆਪਾਂ ਉੱਥੇ ਚੱਲ ਕੇ ਤੁਹਾਨੂੰ ਦਿਖਾਉਂਦੇ ਹਾਂ ਸਾਰਾ ਇੱਥੋਂ ਦੀ ਟੈਕਨੋਲੋਜੀ ਪਾਣੀ ਵੇਸਟ ਨਾ ਹੋਣ ਦੀ। ਤੇ ਉੱਥੇ ਆਪਾਂ ਹੁਣ ਟੈਂਕੀ ਕੋਲ ਚੱਲਦੇ ਹਾਂ, ਜਿੱਥੇ ਅੱਗੇ ਸਰਾਵਾਂ 'ਚ ਭੇਜਿਆ ਜਾਂਦਾ। ਵੱਡੀ ਟੈਂਕੀ ਤੋਂ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਲੰਗਰ ਹਾਲ ਦੇ ਜਮਾਂ ਸਾਹਮਣੇ ਪਹੁੰਚ ਗਏ ਹਾਂ। ਤੇ ਇੱਥੇ ਵੀ ਫਿਰ ਇੱਥੇ ਲਿਆ ਕੇ ਸਟਾਕ ਕੀਤਾ ਜਾਂਦਾ। ਤੇ ਇਹਦੀ ਕਪੈਸਿਟੀ ਦੀ ਗੱਲ ਕਰੀਏ, 80,000 ਦੀ ਕਪੈਸਿਟੀ ਹੈ। ਤੇ ਤੁਸੀਂ ਦੇਖ ਹੀ ਸਕਦੇ ਹੋ ਇੱਥੇ ਵਾਲ ਲੱਗੇ ਹੋਏ ਸਾਰੇ। ਬਾਬਾ ਜੀ, ਇਹ ਵਾਲ ਫਿਰ ਕਿੱਧਰ ਕਿੱਧਰ ਜਾਂਦੇ ਆ?
ਇਹ ਵਾਲ ਇਹ ਵੱਖੋ ਵੱਖਰੇ ਸਰਾਵਾਂ ਦੇ ਵਿੱਚ ਪਾਣੀ ਜਾਂਦਾ, ਇੱਥੋਂ ਸਾਰੀ ਐਡਜਸਟਮੈਂਟ ਇੱਥੋਂ ਪਾਣੀ ਦੀ ਹੁੰਦੀ ਹੈ ਜੀ।
ਅੱਛਾ, ਸਾਰੀ ਐਡਜਸਟਮੈਂਟ ਇੱਥੋਂ ਹੀ ਹੁੰਦੀ ਹੈ।
ਇੱਥੇ ਪਾਣੀ ਦੀ ਹੁੰਦੀ ਹੈ। ਇਹਦੇ ਵਿੱਚ ਹੁਣ ਦੋ ਮੋਟਰਾਂ ਲੱਗੀਆਂ, ਇਹਦੇ ਥੱਲੇ ਡੰਪ ਆ, ਇਹਦੇ ਵਿੱਚ 80,000 ਲੀਟਰ ਪਾਣੀ ਜਿਹੜਾ ਡੰਪ ਕਰ ਦਿੰਦਾ ਜੀ।
ਠੀਕ ਠੀਕ ਹੈ, ਠੀਕ ਹੈ,
ਇਹ ਥੱਲੇ ਬਣਿਆ ਸਟੋਕ ਲਈ ਬਣਿਆ ਟੋਆ,
ਠੀਕ ਹੈ। ਮਤਲਬ ਵੀ ਉੱਪਰੋਂ ਓਵਰਫਲੋ ਹੋ ਜੇ ਤਾਂ?
ਉੱਪਰੋਂ ਪਾਣੀ ਓਵਰਫਲੋ ਹੋ ਕੇ ਇਹਦੇ ਵਿੱਚ ਡਿੱਗਦਾ ਵਾ।
ਹਾਂਜੀ, ਠੀਕ ਹੈ,
ਫਿਰ ਇਹਦੇ ਵਿੱਚ ਦੋ ਮੋਟਰਾਂ, ਇੱਕ ਆਹ ਲੱਗੀ, ਆਹ ਲੱਗੀ ਤੇ ਸਟਾਰਟਰ ਲੱਗੇ ਗਈ।
ਠੀਕ ਹੈ ਜੀ।
ਦੋ ਮੋਟਰਾਂ ਇਹ ਵੱਖੋ ਵੱਖਰੀ, ਫਿਰ ਪਿਛਲੇ ਪਾਸੇ ਸਰਾਂ ਬਾਬਾ ਬੁੱਢਾ ਯਾਤਰੀ ਨਾਲ ਤੇ ਪਿੱਛੇ ਲੰਗਰ ਵਾਲੀ ਸਰਾਂ ਜੀ।
ਹਾਂਜੀ,
ਇੱਥੋਂ ਪਾਣੀ ਦੀ ਉਹਨਾਂ ਦੀ ਸਪਲਾਈ ਹੁੰਦਾ ਹੈ ਟੈਂਕੀਆਂ 'ਚ।
ਠੀਕ ਹੈ, ਠੀਕ ਹੈ, ਠੀਕ ਹੈ ਜੀ,
ਉਧਰ ਵੱਖਰੀਆਂ ਟੈਂਕੀਆਂ ਬਣੀਆਂ ਜੀ, ਉਹ ਵੀ 80-80 ਹਜ਼ਾਰ ਲੀਟਰ ਦੀਆਂ ਉਹ ਟੈਂਕੀਆਂ ਬਣੀਆਂ ਉਧਰ।
ਠੀਕ ਹੈ ਜੀ।
ਹਾਂਜੀ, ਜਿਹੜਾ ਇੱਥੇ ਪਾਣੀ ਹੈ ਉਹ 3 ਕਿਲੋਮੀਟਰ ਤੋਂ ਆਉਂਦਾ ਪਾਈਪ ਰਾਹੀਂ।
ਹਾਂਜੀ ਹਾਂਜੀ, ਉਹ ਮੈਂ ਦੱਸਤਾ ਸੀ ਵੀ
ਹਾਂਜੀ, ਵਿਨੇ ਨਗਰ ਤੋਂ ਇੱਥੇ ਰਵਾਈ ਗੇਟ ਤੇ, ਰਵਾਈ ਗੇਟ ਤੋਂ ਗਾੜੀ ਫੇਰ ਉੱਪਰ ਆਉਂਦਾ ਜੀ।
ਰਵਾਈ ਗੇਟ। ਠੀਕ ਆ, ਵੱਡੀ ਟੈਂਕੀ ਤੋਂ, ਵੱਡੀ ਟੈਂਕੀ ਤੋਂ ਫਿਰ ਇੱਥੇ ਪਹੁੰਚਦਾ।
ਆ ਵੱਡੀ ਟੈਂਕੀ ਤੋਂ ਇੱਥੇ ਪਾਣੀ ਆਉਂਦਾ ਜੀ।
ਠੀਕ ਹੈ। ਤੇ ਇਹ ਗੱਲ ਕਰੀਏ ਇਸ ਪਾਣੀ ਦੀ ਗੱਲ ਕਰੀਏ, ਲੰਗਰ ਹਾਲ 'ਚ, ਸਰਾਂ 'ਚ, ਜਿੱਥੇ ਜਿੱਥੇ ਜ਼ਰੂਰਤਮੰਦ ਵਰਤੋਂ ਹੁੰਦੀ ਆ ਉੱਥੇ ਕੀਤਾ ਜਾਂਦਾ।
ਹਾਂਜੀ,
ਤੇ ਜਿਵੇਂ ਗੱਡੀਆਂ ਧੋਣ ਦੇ ਵਾਸਤੇ ਤੇ ਜਿਵੇਂ ਪੌਦਿਆਂ ਦੇ ਵਾਸਤੇ ਪਾਣੀ ਜਿਹੜਾ ਵਰਤੋਂ ਕੀਤੀ ਜਾਂਦੀ ਆ, ਉਹ ਇੱਕ ਅੱਡ ਥਾਂ 'ਤੇ ਟੋਭਾ ਬਣਾਇਆ ਵਾ, ਉੱਥੇ ਮੀਂਹ ਦਾ ਪਾਣੀ, ਲੰਗਰ ਹਾਲ ਦਾ ਜਿਹੜਾ ਪਾਣੀ ਆ ਸਾਰਾ ਉੱਥੇ ਇਕੱਠਾ ਕੀਤਾ ਜਾਂਦਾ। ਉੱਥੋਂ ਫਿਰ ਟੈਂਕਰਾਂ ਨਾਲ ਚੱਕ ਕੇ ਜਾਂ ਆਪਾਂ ਕਹਿ ਦਈਏ ਮੋਟਰਾਂ ਨਾਲ ਚੱਕ ਕੇ ਫਿਰ ਜਿਵੇਂ ਪੌਦਿਆਂ 'ਚ ਤੇ ਜਿਵੇਂ ਟਰੈਕਟਰ ਧੋਣ ਦੇ ਕੰਮ ਲਿੱਤਾ ਜਾਂਦਾ, ਤੇ ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿੱਥੋਂ ਸਟੋਕ ਕੀਤਾ ਜਾਂਦਾ ਉਹ ਪਾਣੀ।
ਇਹ ਆ ਸਾਰਾ ਜਿਹੜਾ ਮੀਂਹ ਦਾ ਪਾਣੀ ਸਟਾਕ ਕੀਤਾ ਜਾਂਦਾ ਇੱਥੇ। ਤੇ ਇੱਥੇ ਵੀ ਦੋ ਮੋਟਰਾਂ ਲੱਗੀਆਂ ਹੋਈਆਂ, ਜਿਵੇਂ ਉਸਾਰੀ ਕਰਨੀ ਹੈ ਸਰਾਂ ਦੀ, ਉਹਦੇ ਵਾਸਤੇ ਇੱਥੋਂ ਹੀ ਵਰਤਿਆ ਜਾਂਦਾ। ਜਿਵੇਂ ਆਪਾਂ ਟਰੈਕਟਰ ਧੋਣਾ, ਕੋਈ ਸੰਦ ਸੰਧੇੜਾ ਧੋਣਾ ਤੇ ਉਹਦਾ ਪਾਣੀ ਇੱਥੋਂ ਹੀ ਵਰਤੋਂ ਕੀਤੀ ਜਾਂਦੀ ਹੈ। ਤੇ ਇੱਥੇ ਪੌਦੇ ਬਹੁਤ ਲਾਏ ਹੋਏ ਜਿਹੜੇ ਗੁਰੂ ਘਰ ਦੇ, ਤੇ ਉਹਨਾਂ ਨੂੰ ਪਾਣੀ ਜਿਹੜਾ ਪਾਉਂਦੇ ਆ ਤੇ ਉਹ ਇੱਥੋਂ ਹੀ ਪਾਇਆ ਜਾਂਦਾ ਹੈ। ਤੇ ਜਿਵੇਂ ਆ ਤੁਸੀਂ ਦੇਖ ਸਕਦੇ ਹੋ, 2 ਇੰਚੀ ਦੀ ਪਾਈਪ ਹੈ ਜਿਹੜੀ, ਤੇ ਇਹਦੇ ਵਿੱਚ ਕਹਿੰਦੇ ਸੀਗੇ ਕਿ ਪੱਥਰ ਜੰਮ ਜਾਂਦਾ ਹੁੰਦਾ ਸੀ, ਇਹ ਸਾਲ ਬਾਅਦ ਪੂਰੀ ਪਾਈਪ ਚੇਂਜ ਕਰਨੀ ਪੈਂਦੀ ਸੀਗੀ। ਜਿਹੜਾ ਥੱਲੋਂ ਪਾਣੀ ਆਉਂਦਾ ਸੀ, ਉਹਦੇ ਵਿੱਚ ਪੱਥਰ ਆਉਂਦਾ ਹੁੰਦਾ ਸੀਗਾ, ਤੇ ਇਹਦੇ ਵਿੱਚ ਪੱਥਰ ਪੂਰੀ ਪਾਈਪ 'ਚ ਜੰਮ ਜਾਂਦਾ ਸੀ। ਜਿਵੇਂ 2 ਇੰਚ ਦੀ ਪਾਈਪ ਆ, ਉਹਦੇ ਵਿੱਚ ਅੱਧਾ ਇੰਚ ਸੁਰਾਖ ਰਹਿ ਜਾਂਦਾ ਸੀਗਾ, ਇੰਨਾ ਪੱਥਰ ਜੰਮ ਜਾਂਦਾ ਸੀਗਾ। ਤੇ ਤੁਸੀਂ ਉੱਧਰ ਵੀ ਸਰਾਵਾਂ ਦੇ ਉੱਪਰ ਦੇਖ ਸਕਦੇ ਹੋ, ਵੱਡੀਆਂ ਵੱਡੀਆਂ ਟੈਂਕੀਆਂ ਰੱਖੀਆਂ ਹੋਈਆਂ ਸਾਰੀਆਂ, ਤੇ ਉਹ ਵੀ ਪਾਣੀ ਸਟਾਕ ਕਰਨ ਵਾਸਤੇ ਰੱਖੀਆਂ ਹੋਈਆਂ। ਤੇ ਇੱਧਰ ਵੀ ਕਹਿੰਦੇ 80-80 ਹਜ਼ਾਰ ਦੀਆਂ ਟੈਂਕੀਆਂ ਸਾਰੀਆਂ ਵੱਡੀਆਂ ਸਰਾਵਾਂ ਤੇ ਰੱਖੀਆਂ ਹੋਈਆਂ। ਤੇ ਇਹ ਸੀ ਇੱਥੋਂ ਦਾ ਪਾਣੀ ਦਾ। ਇਹ ਹੈ ਸਾਰਾ ਜਿੱਥੇ ਮੀਂਹ ਦਾ ਪਾਣੀ ਸਟਾਕ ਕੀਤਾ ਜਾਂਦਾ। ਸਾਹਮਣੇ ਤੁਸੀਂ ਦੇਖ ਹੀ ਸਕਦੇ ਹੋ ਸਾਰਾ ਜਿਹੜਾ ਮੀਂਹ ਦਾ ਪਾਣੀ ਸਟਾਕ ਕੀਤਾ ਵਾ। ਇਹਦੇ ਵਿੱਚ ਵੀ ਕਹਿੰਦੇ ਦੋ ਮੋਟਰਾਂ ਰੱਖੀਆਂ ਹੋਈਆਂ, ਸਾਹਮਣੇ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ। ਤੇ ਇੱਥੋਂ ਹੀ ਕਹਿੰਦੇ ਸਰਾਂ ਦੀ ਜਿਵੇਂ ਉਸਾਰੀ ਕਰਨੀ ਹੈ ਤੇ ਇੱਥੋਂ ਹੀ ਪਾਣੀ ਦੀ ਵਰਤੋਂ ਕੀਤੀ ਜਾਂਦੀ ਹੈ। ਜਿਵੇਂ ਕਹਿ ਸਕਦੇ ਸੰਦ ਸੰਧੇੜਾ ਧੋਣਾ ਹੈ ਤੇ ਉਹਦੀ ਵਰਤੋਂ ਵੀ ਇੱਥੋਂ ਹੀ ਕੀਤੀ ਜਾਂਦੀ ਹੈ। ਤੇ ਇੱਥੇ ਕਹਿੰਦੇ ਗੁਰਦੁਆਰਾ ਸਾਹਿਬ ਦੇ ਬਹੁਤ ਪੌਦੇ ਲਾਏ ਹੋਏ ਆ ਤੇ ਉਹਨਾਂ ਨੂੰ ਪੌਦਿਆਂ ਨੂੰ ਪਾਣੀ ਪਾਉਂਦੇ ਆ, ਇੱਥੋਂ ਹੀ ਚੱਕ ਕੇ ਜਿਹੜਾ ਮੋਟਰਾਂ ਥਰੂ ਪਾਣੀ ਪਾਇਆ ਜਾਂਦਾ ਹੈ। ਤੇ ਆ ਤੁਹਾਨੂੰ ਪਾਈਪ ਦਿਖਾਉਂਦੇ ਆ, 2 ਇੰਚੀ ਦੀ ਜਿਹੜੀ ਪਾਈਪ ਹੈ। ਤੇ ਕਹਿੰਦੇ ਸਾਲ ਬਾਅਦ ਇਹ ਪਾਈਪ ਚੇਂਜ ਕਰਨੀ ਪੈਂਦੀ ਸੀ, ਜਿਹੜਾ ਥੱਲੋਂ ਪਾਣੀ ਆਉਂਦਾ ਉਹਦੇ ਵਿੱਚ ਪੱਥਰ ਬਹੁਤ ਆਉਂਦਾ ਤੇ ਇਹਦੇ ਵਿੱਚ ਪੱਥਰ ਜੰਮ ਜਾਂਦਾ ਸੀ ਤੇ ਅੱਧੇ ਇੰਚ ਦਾ ਸੁਰਾਖ ਰਹਿੰਦਾ ਸੀ, ਉਹਦੇ ਕਰਕੇ 2 ਸਾਲਾਂ ਬਾਅਦ ਪਾਈਪ ਸਾਰੀ ਚੇਂਜ ਕਰਨੀ ਪੈਂਦੀ ਸੀ। ਤੇ ਸਾਹਮਣੇ ਵੀ ਸਰਾਵਾਂ ਦੇ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਵੱਡੀਆਂ ਵੱਡੀਆਂ ਟੈਂਕੀਆਂ ਰੱਖੀਆਂ ਹੋਈਆਂ, ਜ਼ੂਮ ਕਰਕੇ ਤੁਹਾਨੂੰ ਦਿਖਾ ਦੇਣਾ। ਤੇ ਇਹਨਾਂ ਵਿੱਚ ਵੀ ਕਹਿ ਸਕਦੇ ਆ ਸਾਰੀਆਂ ਟੈਂਕੀਆਂ ਇਹਨਾਂ 'ਚ 80। ਐਵੇਂ ਪਹੁੰਚਦਾ ਗੁਰਦੁਆਰਾ ਸਾਹਿਬ ਵਿੱਚ ਪਾਣੀ, ਬੜੀ ਮੁਸ਼ੱਕਤ ਲੱਗਦੀ ਹੈ। ਤੇ ਬਾਬਾ ਜੀ ਕਹਿੰਦੇ ਜਿਹਦਾ ਖਰਚਾ 1 ਲੀਟਰ ਦਾ ਪਾਣੀ ਦਾ 12 ਤੋਂ 15 ਰੁਪਏ ਰੋਜ਼ ਦਾ ਖਰਚਾ ਹੁੰਦਾ ਹੈਗਾ। ਤੇ ਇੰਨੇ ਨਾਲ ਜਿਹੜੀ ਅੱਜ ਦੀ ਵੀਡੀਓ ਆਪਣੀ ਸਮਾਪਤੀ ਲਈ ਵਧੀ ਹੈ। ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ, ਜਿਹੜਾ ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਦਾਸ ਦੀ ਵੀਡੀਓ ਦੇਖਦੇ ਹੋ, ਕਮੈਂਟ ਵੀ ਕਰਦੇ ਹੋ, ਲਾਈਕ ਵੀ ਕਰਦੇ ਹੋ, ਸ਼ੇਅਰ ਵੀ ਕਰਦੇ ਹੋ। ਫਿਰ ਤੋਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਨੂੰ ਮਿਲਦੇ ਹਾਂ ਇੱਕ ਨਵੀਂ ਵੀਡੀਓ, ਨਵੇਂ ਬਲੌਗ 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।